ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Rajwinder Vlog ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਤੇ ਚਲੋ ਜੀ, ਹੁਣ ਆਪਾਂ 8, 8:30 ਹੋ ਗਏ, ਮੈਂ ਰੋਟੀ ਬਣਾ ਤੀ, ਕੰਮ ਨਿਬੇੜਤਾ, ਕੱਪੜੇ ਸਾਰੇ ਧੋਤੇ ਗਏ ਸਵੇਰੇ ਸਵੇਰੇ। ਅੱਜ ਪਹਿਲਾਂ ਮੈਂ ਕੱਪੜੇ ਧੋਤੇ। ਉਹ ਦੇਖੀ ਖੇਸ ਕਿੱਥੇ ਪਾਇਆ ਕੰਧ ਤੇ, ਹਜੇ ਦੋ ਖੇਸ ਰਹਿ ਗਏ, ਉਹ ਮੈਂ ਆ ਕੇ ਲਾਉਣੀ ਆ ਮਸ਼ੀਨ। ਆ ਸਾਡਾ ਸੈਫੀ ਵੀ ਨਮਾਉਣ ਵਾਲਾ, ਦੇਖੋ ਕਿੱਥੇ ਲਿਬੜ ਕੇ ਚੂਰਿਆ, ਤੈਨੂੰ ਇੰਨਾ ਲਿਬੜਾ, ਬਾਪੂ ਬਣਿਆ ਫਿਰਦਾ ਰਹਿਣਾ ਉਦੋਂ ਤਾਂ ਖੇਤ ਤੇਰੇ ਬਿਨਾਂ ਕੰਮ ਹੀ ਨਹੀਂ ਹੁੰਦੇ। ਆ ਦੇਖੋ ਪੀਤੀ ਨੇ ਝਾੜੂ ਲਾ ਕੇ ਸਮਾਨ ਸਾਰਾ ਇਸ ਮੰਜੇ ਅੰਦਰ ਲਾਉਣ ਵਾਲੇ ਪਏ ਨੇ ਹਜੇ। ਬਸ ਸਕੂਟਰੀ ਵੀ ਜਾਊਗੀ, ਮੋਟਰਸਾਈਕਲ ਵੀ। ਕੀ ਲੈ ਕੇ ਗਈਆਂ ਉਹ ਪਾਉਣ ਨੂੰ ਫਲੀਆਂ? ਖਾਲੀ ਤੁਰ ਗਈ, ਬਾਹਾਂ 'ਚ ਬੰਨ੍ਹ ਕੇ ਲਿਆਉਂਗੇ, ਝੋਲੀਆਂ 'ਚ ਪਾ ਲਈਏ। ਆਹੋ ਮਾਮਾ ਕਹਿੰਦੀ ਝੋਲੀਆਂ 'ਚ ਪਾ ਲਿਓ। ਉਧਰੋਂ ਸਮੀਤ ਨੇ ਛੱਡ ਰੱਖਿਆ ਪਾਣੀ, ਉਧਰੋਂ ਪਿੰਦਰ ਨੇ ਲੈ ਫੇਰ ਨੀ। ਉਹਨੂੰ ਸਮੀਤ ਨੂੰ ਕਹਿੰਦਾ ਸੈਫੀ ਆ ਤੇ ਬਾਗਲੇ ਫਿਰਦੇ। ਸੈਫੀ ਨੂੰ ਇੱਥੇ ਨਾ ਨਵਾ ਕੇ ਲੈ ਕੇ ਚੱਲੀਏ। ਤੇਰੀ ਨੰਨਿਆ ਪੂਰੀ ਹੋ ਗਈ ਮਾਮਾ, ਮਸਾਂ ਆਇਆ ਮੱਤ ਦਾ ਮਚਾਉਂਦਾ। ਆ ਸੈਜੂ ਰੇੜਾ ਲਿਆ ਕੱਖ ਲੈਣ ਵਾਸਤੇ। ਇਹਨੂੰ ਵਧਾਈ ਤਾਂ ਹੈ ਨਹੀਂ, ਰੇਹ ਰੂ ਪਾ ਕੇ ਪੀ ਲੈਂਦੇ ਪਾਣੀ। ਇਹ ਤਾਂ ਹੁਣ ਪੀਊਗਾ। ਹੁਣ ਕਰੀਏ ਲੈ। ਨਾ, ਹੁਣ ਐਡੇ ਐਡੇ ਪਾਣੀ 'ਚ ਵੜੂ ਕੌਣ ਆ? ਵੜ ਫਿਰ। ਨਹੀਂ ਹੈਗੇ ਲੈ। ਇਹ ਤਾਂ ਸਪਰੇਅ ਕਰੀ ਪਈ ਐ। ਪਿੰਦਰ ਕਹਿੰਦਾ ਸਪਰੇਅ ਵੀ ਕਰਤੀ।
ਸਪਰੇਅ ਕਦੋਂ ਕਰਤੀ ਓਏ?
ਆ ਹੁਣ ਤਾਂ ਢੋਲੀ ਧਰ ਕੇ ਆਇਆ ਇਹ। ਪੀ ਲਾਉਣੀ ਐ ਛੇਤੀ ਵਿਹਲਾ ਹੋ ਜੂ ਭਰਾ। ਹੁਣ ਇਹ ਤਾਂ ਛੋਟੀ ਛੋਟੀ ਨੂੰ ਵਾਢਾ ਲਾ ਕੇ ਨੇ। ਚੱਲ ਆਪਣੇ ਤਾਂ ਆਹ ਹੋ ਜੂ ਉਦੋਂ ਨੂੰ। ਆ ਵਧੀਆ ਰਾਮਗੀ 5-7 ਦਿਨਾਂ 'ਚ। ਦੇਖ ਲਾ, ਪਿੰਦਰ ਨੇ ਤਾਂ ਨਿਬੇੜਤਾ ਕੰਮ ਆਪਦਾ ਹੈ। ਸਮਾਰ ਕੇ ਮਾਸਲ ਮਾਸਲ ਕਰ ਲਾ ਹੋਏ ਦਾ ਸਿੱਟ। ਤੂੰ ਨਾ ਮਾਰਦੀ ਕਿਤੇ, ਇਹਨੂੰ ਸਾਹ ਵੀ ਚੜਦਾ। ਆਏ, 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 ਆ ਕੀ ਕਰਦਾ ਦੇਖੀ? ਕੀ ਕਰਦਾ ਇਹ? ਸੈਫੀ ਨਹਾ ਲੈ। ਅੱਧੇ ਸੈਫੀ ਨੂੰ ਪਾਲਾ ਚੜ ਗਿਆ, ਅੱਧਾ ਖੜਾ ਝਾਕੀ ਜਾਂਦਾ।
ਇਹਨੂੰ ਇੱਧਰ ਬਾਹਰ ਲਾ ਕੇ ਖੜਾ।
ਇੱਧਰ ਖੜਾ ਦੇ, ਇੱਥੇ, ਇੱਥੇ। ਲੈ, ਦੇਖ। ਸਮਾਰ ਕੇ ਮਾਸਲ ਦੇ ਦਾ। ਆ ਲਾ ਦੋ ਕਾਰਾ ਜਾ। ਉਹ ਲੱਕੀ ਵੀ ਆਉਂਦਾ ਹੈ। ਉਹਦੇ ਨਾਲ ਨਾ ਪੰਗਾ ਲੈ ਲਓ, ਖਾ ਜੂ ਸਾਰਿਆਂ ਨੂੰ। ਆ ਜਾ ਲੱਕੀ, ਆ ਜਾ, ਆ ਜਾ, ਆ ਜਾ, ਆ ਜਾ। ਨਹਾਉਣ ਤੋਂ ਤਾਂ ਇਹ ਸੱਪ ਵਾਂਗੂ ਡਰਦੇ ਨੇ। ਇੰਨੀ ਕੁ ਤੂੜੀ ਜਿਹੀ ਰਹਿ ਗਈ ਆ। ਸਪਰੇਅ ਦੀ ਸਮੈਲ ਆ ਰਹੀ ਹੈ ਨਾ, ਬਾਸ ਮੁਸ਼ਕਲ ਤੇ ਕਰਕੇ ਗਏ ਨੇ।
ਹੋ ਜਾਂਦਾ ਇੱਕ, ਉਹ ਨਹੀਂ ਨਾ ਹੁੰਦਾ। ਨਾ ਭੈਣੇ, ਉਹ ਤਾਂ ਖਾ ਜੂ ਸਾਬਤਿਆਂ ਨੂੰ।
ਸੁਨੀਤਾ।
ਇਹ ਨਹੀਂ ਨਾ ਹੁੰਦਾ, ਉਹ ਤਾਂ ਘਰੇ ਸੰਗਲ ਪਾ ਕੇ ਨਵਾਉਣਾ ਪਊ। ਠੀਕ ਬਣਾ ਦੂੰ ਪਰ ਹਾਂ ਇੰਨੇ ਕੁ ਨਾਲ ਜਿੰਦਾ ਨਹੀਂ ਨਾ ਭਰਾ, ਉਹਦਾ ਢਿੱਡ ਜਾ ਮਾਸਾ ਜੀ ਬੰਦ ਕਰ ਦੇ। ਟੈ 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 ਟੈਂਪੂ ਲਿਆਉਣਾ ਸੀਗਾ ਤੇ ਖੜਾ ਕਿਵੇਂ ਵੇਗੀ।
ਉਹ ਇਹਨੂੰ ਲੈ ਕੇ ਆਓ ਚੱਕ ਕੇ।
ਚੱਲ ਚੱਲ ਚੱਲ।
ਹੈ ਉੱਤੇ ਨਾ ਪਾ।
ਲਿਬੜਨ ਲੱਗਿਆ ਦੇਖ ਲਿਆ ਕਰ ਅੱਧਾ ਕੁ ਬਾਰੇ ਉਹ। ਖੜ ਜਾ, ਖੜ ਜਾ।
ਗਾਰਾ ਜਿਹਾ ਤਾਂ ਹੋ ਗਿਆ।
ਕਾਲੀ ਆ ਰਹੀ ਹੈ ਇਧਰੋਂ, ਕਾਲੀ।
ਨਹੀਂ ਡੋਬਦਾ ਇਹ, ਆਹ ਥੱਲੇ ਕਰੀਏ ਕਰ ਤੈਨੂੰ ਪਿਆ।
ਆਏ ਆਏ ਤੇ ਤਾਰ ਦੇ ਥੱਲੇ ਕਰ ਦੇ। ਕਿਤੇ ਖੜੀ ਹੋ ਇੱਧਰ ਤੇ। ਦੇਖ ਇੱਧਰ ਦੀ ਆ।
ਗਰਦਨ ਦੀ ਨਿਕਲ ਕੇ ਸਾਰਾ ਰੇਤਾ।
ਨਹੀਂ, ਬਸ ਕੱਢਦੇ ਬਾਰੇ।
ਵਿੱਚ ਜੇ ਸੱਟੀ ਕਿਵੇਂ ਕਰੂਗੀ ਤੀ ਇਹਦੇ ਵਿੱਚ?
ਨਾ ਨਾ।
ਹੀ ਰੱਖਦੇ ਹੋਗੇ।
ਚਾਰ ਪਿੰਡਾ।
ਚਾਰ ਦੇ ਸਭੀ, ਚਾਰ ਦੇ, ਚਾਰ ਦੇ। ਇੱਥੇ ਉੱਤੇ ਇੱਥੇ ਇੱਥੇ ਰਹਿ ਜੀ, ਖੜ ਦੇ। ਇਹ ਹੁਣ ਝਾੜੂ
ਨਹੀਂ, ਹੋਰ ਝਾੜ ਕੇ ਰੱਖ।
ਹੇ ਹੇ, ਘਰੇ ਵਾਲਾ ਕੰਮ ਨਿਬੜ ਗਿਆ।
ਹੋਰ ਝਾੜ ਦੇ, ਝਾੜ।
ਚੱਲੀਏ, ਬਾਲਟੀ ਤੇ ਭਰ ਲਈ ਪਾਣੀ ਦੀ।
ਸਾਬਣ ਸੁਬਣ ਨਹੀਂ ਲਾਉਣੀ ਪੈਣੀ।
ਸਾਬਣ ਦਾ ਫਿਰ ਵਧੀਆ ਸ਼ੈਂਪੂ ਨਾਲ ਹੋ ਜਾਂਦਾ।
ਝਾੜ ਦੇ ਪਿੰਡਾ, ਝਾੜ ਦੇ।
ਮੈਨੂੰ ਐਂ ਦੀ ਮਾਂ ਖੇਤ ਜੂੜ ਵੱਢਿਆ ਗਿਆ ਤਾਂ ਨਮਾਇਆ ਗਿਆ ਆਪਣਾ। ਨਹੀਂ, ਜਦ ਤੂੰ ਸਾਡੇ ਨਾਲ ਆਉਂਦਾ ਹੁੰਦਾ, ਦੁਬਾਰੇ ਕੀ ਕਰਨ ਗਿਆ ਤੀ? ਹੈਂ, ਫਿਰਦਾ ਜਾਊਗਾ ਊਂ। ਤੈਨੂੰ ਖੇਤੋਂ ਤਾਂ ਨਮਾ ਕੇ ਲਿਆ ਤੇ ਤੜਕੇ 6 ਵਜੇ ਦਾ ਫਿਰਦਾ ਖੇਤ। ਹੋਰ ਉੱਥੇ ਕੀ ਸੀਗਾ ਹੁਣ? ਮੈਂ ਜਾਣ ਹੀ ਦਿਆ ਕਰਨਾ, ਕੱਲ ਤੋਂ ਅੰਦਰ ਹੀ ਬੰਨ ਲਿਆ ਕਰੂੰ। ਸੜੇ ਹਾਣ ਜਾ। ਕੰਮ ਤਾਂ ਹੋਰ ਹੀ ਨਹੀਂ ਮੁੱਕਦੇ, ਆਪ ਵਧਾਈ ਰੱਖਦਾ ਵਿੱਚ। ਇੱਧਰ ਇੱਧਰ ਕਿੱਧਰ ਜਾਣਾ ਹੁਣ? ਅੱਜ ਤਾਂ ਤੇਰੀ ਚੰਗੀ ਸੇਵਾ ਹੋਊ, ਦੇਖਦਾ ਜਾ। ਹੁਣੀ ਝਾੜ ਦੂੰ ਤੇਰਾ, ਹੁਣੀ ਝਾੜ ਦੂੰ ਤੇਰਾ। ਇੱਧਰ ਇੱਧਰ। ਹੋਰ ਉਹ ਪਰ ਲਿਬੜਨ ਵੇਲੇ ਨਹੀਂ ਨਾ ਹੁੰਦਾ ਇਹਨੂੰ। ਚੰਗਾ ਭਲਾ ਨਮਾ ਕੇ ਲਿਆਂਦਾ ਫੇਰ ਫੇਰ। ਉਹ ਸਰਕਾਰੀ ਜੇ ਫਿਰਦੇ ਨੇ ਜਿਹੜੇ, ਉਹਨਾਂ ਤੋਂ ਪੜਾਉਣ ਵਾਲਾ ਹੈ ਵੀ ਚੰਗੀ ਤਰ੍ਹਾਂ, ਫੇਰ ਹੀ ਘਰੇ ਵੜਿਆ ਕਰੂਗਾ। ਤੂੰ ਇੱਕ ਜਿਹੜਾ ਖੇਤ ਲਾਇਆ ਆ, ਠੀਕ ਹੈ। ਇੱਧਰ ਆ।
ਕਿਵੇਂ?
ਪਤਾ ਨਹੀਂ।
ਭੀੜ ਕੇ ਚੜੀ ਹੈ।
ਮਾਰੇ ਦੇ ਦੋ ਚਾਰ ਹੋਰ ਲਾ ਵਾਡੇ ਨੂੰ।
ਹੋਰ ਜਾਣ ਦੀ ਕੋਈ ਕੰਮ ਹੀ ਨਹੀਂ ਵੀ ਤੈਨੂੰ ਬਾਰ-ਬਾਰ ਅਸੀਂ ਐਂ ਨਵਾਉਂਦੇ ਫਿਰੀ ਜਾਵਾਂਗੇ। ਆਉਂਦਾ ਆਉਂਦਾ ਕਿ ਉਧਰ ਹੀ ਮੁੜ ਗਿਆ। ਇਹ ਆਪਣੇ ਨਾਲ ਅੰਦਰ ਹੀ ਨਹੀਂ ਆਇਆ। ਮਾਰ ਦੂੰ ਗਲ ਘੋਟ ਕੇ ਤੈਨੂੰ ਕਦੇ। ਤੈਨੂੰ ਵੀ ਇੱਜ਼ਤ ਰਾਸ ਨਹੀਂ ਆਉਂਦੀ। ਹੇ! ਹੁਣ ਆਹ ਤਾਂ ਕੱਢਦੀ ਏ। ਹਾਂ, ਇੱਧਰ ਕੀ ਹੈ ਵੀ? ਉਰੇ ਆ ਫਿਰ, ਹੋਰ ਪੈਣਗੀਆਂ ਤੇ। ਕਾਹਨੂੰ ਇਹਦਾ ਖੇਤ ਜੇ ਜਾਣਾ ਬੰਦ ਕਰੋ। ਜਿਹਦੇ ਨਾਲ ਜੀ ਕਰਦਾ ਹਰੇਕ ਨਾਲ ਚੱਕ ਕੇ ਮੂੰਹ ਨਿਕਲ ਜਾਂਦਾ, ਇਹਨੂੰ ਬੰਨ੍ਹ ਕੇ ਰੱਖਿਆ ਕਰੋ ਹੁਣ। ਹੁਣ ਇਹ ਤਾਂ ਇੰਜ ਲਿਬੜ ਲਿਬੜ ਆਇਆ ਕਰੂ ਇਹ। ਵਧੀਆ ਬੱਬਰ ਫੁੱਟ ਗਿਆ ਵਾਲਾ। ਇਹ ਵੀ ਉਦੋਂ ਉਹੀ ਰੋਡਾ ਲਾ, ਹਾਏ ਮੈਨੂੰ ਲਿਆ ਕੇ ਨਹੀਂ, ਲਿਆ ਕੇ ਨਹੀਂ, ਬਹੁਤ ਸਮਾਈ ਕਰਦੀ ਆ ਕੁੜੀ ਜੀ ਤਾਂ ਸਾਡੀ ਬਾਹਲੀ ਖਰਾਬ ਹੈ। ਮੈਂ ਵੇਚੂਗੀ ਨਹੀਂ ਇਹਨੂੰ। ਚੱਲ। ਪਿੱਤੀ ਨੂੰ ਲੈ ਕੇ ਜਾ, ਮੈਂ ਬਾਥਰੂਮ ਧੋ ਦਾਂ। ਲਓ ਜੀ, ਬਾਥਰੂਮ ਹੋ ਗਏ ਸਾਫ਼, ਕੰਮ ਨਿਬੜ ਗਿਆ। ਸੈਫੀ ਨੂੰ ਨਵ੍ਹਾਤਾ ਦੋ ਵਾਰ। ਹਾਏ ਹਾਏ। ਮੋਟਰ ਚੱਲ ਰਹੀ ਹੈ ਹੁਣ, ਤੂੰ ਜਦੋਂ ਨਹਾਉਣ ਜਾਏਂਗਾ ਮੋਟਰ ਬੰਦ ਕਰੀਂ।
ਪਾਣੀ ਠੰਡਾ ਯਾਰ ਮੇਰਾ।
ਹੁਣ ਪਾਣੀ ਹੈ ਹੀ ਨਹੀਂ ਤੀ। ਹੈਂ? ਉਹ ਇੰਨੀ ਤਾਂ ਗਰਮੀ ਹੋ ਰਹੀ ਹੈ, ਹੁਣ ਠੰਡੇ ਪਾਣੀ ਨਾਲ ਕੁਛ ਨਹੀਂ ਹੁੰਦਾ। ਸੈਫੀ ਦੇ ਅੱਜ ਬਹੁਤ ਕਟਕਟਾ ਚੜ੍ਹ ਗਿਆ ਅੱਜ ਤਾਂ। ਇਹ ਵੀ ਤਾਂ ਹੀ ਡਰਦਾ ਭੱਜ ਕੇ ਅੰਦਰ ਵੜਿਆ ਸੀ ਵੀ ਅੱਜ ਪੈਣਗੀਆਂ। ਬਹੁਤ ਸਰਵਿਸ ਹੋਈ ਇਹਦੀ। ਹੈ ਸੈਫੀ?
ਹੁਣ ਤਾਂ ਦੱਸ ਦੇ, ਮੈਂ ਉਹਦੇ ਖੇਤ ਤੇ ਲਵਾ ਕੇ ਲਿਆਂਦਾ ਦੁਬਾਰਾ।
ਚਲੋ ਜੀ, ਕਰੀਏ ਆਪਾਂ ਵੀਡੀਓ the and. ਤੇ ਜਿਹੜੀਆਂ ਮੇਰੀਆਂ ਭੈਣਾਂ ਦੇ ਕਮੈਂਟ ਨੇ, ਆਪਾਂ ਨਾਮ ਦੱਸੀਏ ਤੁਹਾਨੂੰ ਇਹਦੇ ਵਿੱਚ। ਅੱਜ ਤੁਹਾਨੂੰ ਦੇਖੋ ਜੀ, ਇਹ ਫਸਟ ਸੈਕਿੰਡ ਮੈਂ ਨਹੀਂ ਬੋਲ ਰਹੀ ਕਮੈਂਟ, ਜਿਵੇਂ ਜਿਵੇਂ ਵੀਡੀਓ ਦੇ ਨੀਚੇ ਮੈਨੂੰ ਆਈ ਜਾਂਦੇ ਨੇ, ਮੈਂ ਉੱਦਾਂ ਹੀ ਬੋਲੀ ਜਾਂਦੀ ਹਾਂ। ਸਾਰੀਆਂ ਭੈਣਾਂ ਦਾ ਧੰਨਵਾਦ ਜੀ, ਚਾਹੇ ਕੋਈ ਫਸਟ ਕਮੈਂਟ ਕਰਦਾ ਜੀ, ਚਾਹੇ ਕੋਈ ਘੰਟੇ ਬਾਅਦ, ਅੱਧੇ ਘੰਟੇ ਬਾਅਦ, ਜਦੋਂ ਵੀ ਵੀਡੀਓ ਦੇਖ ਕੇ ਕਮੈਂਟ ਕਰਦਾ ਜੀ, ਆਪਣਾ ਦਿਲੋਂ ਧੰਨਵਾਦ ਹੈ ਜੀ ਸਾਰਿਆਂ ਦਾ।
ਤੇ ਚਲੋ ਜੀ, ਪਹਿਲਾ ਨਾਮ ਹੈਗਾ ਇਹਦੇ ਵਿੱਚ ਜਸਵਿੰਦਰ ਕੌਰ ਲੁਧਿਆਣਾ, thank you ਦੀਦੀ। ਦੂਸਰਾ ਨਾਮ ਆਏਗਾ ਜੀ ਰਾਏ ਗੁਰਦੀਪ ਕੌਰ, ਇਹਨਾਂ ਦੀ ਆਈਡੀ ਹੈ ਇੱਥੇ, ਰਾਏ ਗੁਰਦੀਪ ਕੌਰ ਇਹਦਾ ਨਾਮ ਹੋਏਗਾ ਜੀ, ਇਟਲੀ ਤੋਂ। Thank you ਜੀ, ਇਹ ਆਪਣੇ ਸ਼ੁਰੂ ਤੋਂ ਹੀ ਵਲੌਗ ਦੇਖਦੇ ਨੇ, ਧੰਨਵਾਦ ਤੁਹਾਡਾ। ਤੇ ਇਸ ਤੋਂ ਬਾਅਦ ਹੈਗਾ ਅਗਲਾ ਆਊਗਾ ਜੀ ਜਸਵਿੰਦਰ ਕੈਨੇਡਾ ਤੋਂ, thank you ਦੀਦੀ, ਧੰਨਵਾਦ ਜੀ ਤੁਹਾਡਾ। ਇਸ ਤੋਂ ਬਾਅਦ ਅਗਲਾ ਆਏਗਾ ਜੀ ਨਾਮ ਮਨਪ੍ਰੀਤ ਕੌਰ। ਇਸ ਤੋਂ ਬਾਅਦ ਅਗਲਾ ਨਾਮ ਆਏਗਾ ਜੀ ਰਾਜਵੀਰ ਕੌਰ ਟਾਹਲੀਆਂ ਤੋਂ। ਅਗਲਾ ਨਾਮ ਹੈਗਾ ਜੀ ਇਸ ਸ਼ਰਨਜੀਤ ਕੌਰ ਦੀਪਾਲੀ। ਜੇ ਮੈਥੋਂ ਕੁਝ ਗਲਤ ਬੋਲਿਆ ਜਾਵੇ ਤਾਂ ਸੌਰੀ ਜੀ, ਵੈਸੇ ਤਾਂ ਮੈਂ ਕੋਸ਼ਿਸ਼ ਕਰਦੀ ਹਾਂ ਵੀ ਪੂਰੇ ਸਹੀ ਨਾਮ ਬੋਲਾਂ, ਪਰ ਫਿਰ ਵੀ ਹੈ ਨਾ। ਤੇ ਇਸ ਤੋਂ ਬਾਅਦ ਅਗਲਾ ਨਾਮ ਆਏਗਾ ਜੀ, ਕਈ ਵਾਰ ਗਲਤ ਵੀ ਆਪਾਂ ਨੂੰ ਸਪੈਲਿੰਗਾਂ ਦੀ ਸਮਝ ਨਹੀਂ ਆਉਂਦੀ। ਦੇਖੋ ਹੁਣ ਪਹਿਲਾਂ ਵਾਲੀ ਪੜ੍ਹਾਈ ਨਾਲੋਂ ਹੁਣ ਵਾਲੀ ਪੜ੍ਹਾਈ ਥੋੜ੍ਹੀ ਜ਼ਿਆਦਾ ਫਾਸਟ ਚੱਲ ਰਹੀ ਹੈ। ਆਪਾਂ ਇੰਗਲਿਸ਼ ਥੋੜ੍ਹੀ ਜ਼ਿਆਦਾ, ਮੈਂ ਤਾਂ ਨੋਰਮਲੀ ਪੰਜਾਬੀ ਬੋਲਦੀ ਹਾਂ, ਜ਼ਿਆਦਾ ਨਹੀਂ ਬੋਲਦੀ। ਅਗਲਾ ਨਾਮ ਆਏਗਾ ਜੀ ਰਾਜਵੀਰ ਕੌਰ ਟਾਹਲੀਆਂ ਤੋਂ। ਤੇ ਇਸ ਤੋਂ ਬਾਅਦ ਅਗਲਾ ਨਾਮ ਆਏਗਾ ਜੀ ਪ੍ਰੀਤਇੰਦਰ ਪਟਿਆਲਾ ਤੋਂ, thank you ਜੀ, ਧੰਨਵਾਦ। ਕੁਲਵਿੰਦਰ ਕੌਰ ਗਿੱਦੜਬਾਹਾ ਤੋਂ, thank you ਜੀ। ਵੀਰਪਾਲ ਫੌਜਣ, thank you ਜੀ, ਤੁਹਾਡਾ ਦਿਲੋਂ ਧੰਨਵਾਦ। ਵੀਰਪਾਲ ਫੌਜਣ ਹੰਸੂ ਪਿੰਡ ਤੋਂ ਹੈ ਜੀ ਇਹ। ਇਸ ਤੋਂ ਬਾਅਦ ਲਓ ਜੀ, ਇਸ ਤੋਂ ਬਾਅਦ ਅਗਲਾ ਨਾਮ ਹੈਗਾ ਜੀ ਹਰਵਿੰਦਰ ਅਮਰੀਕਾ ਤੋਂ। ਇਹ ਦੀਦੀ ਆਪਣੇ ਬਹੁਤ ਵਧੀਆ ਕਸਟਮਰ ਨੇ ਜੀ, ਇਹਨਾਂ ਦੇ ਹੁਣ ਫਿਰ ਕਾਫੀ ਸੂਟ ਹੋਏ ਪਏ ਨੇ। ਸਾਰੀਆਂ ਭੈਣਾਂ ਦੇ ਨਾਮ ਆਪਾਂ ਜੀ ਦੇਖੋ ਜਿਹੜੇ ਵੀਡੀਓ ਥੱਲੇ ਕਮੈਂਟ ਆਉਂਦੇ ਨੇ ਆਪਾਂ ਬੋਲਦੇ ਹਾਂ, ਫਿਰ ਵੀ ਜੇ ਮੇਰੇ ਕਿਸੇ ਵੀ ਭੈਣ ਦਾ ਨਾਮ ਰਹਿ ਗਿਆ ਹੋਵੇ ਬੋਲਣ ਕਨੀਓ, ਪਲੀਜ਼ ਸੌਰੀ ਜੀ। ਤੁਸੀਂ ਦੂਸਰੀ ਵੀਡੀਓ, ਜਿਵੇਂ ਅੱਜ ਬਲੌਗ ਅਪਲੋਡ ਕਰਾਂਗੇ ਜੀ, ਇਹਦੇ ਨੀਚੇ ਤੁਸੀਂ ਲਿਖ ਦਿਓ ਤਾਂ ਆਪਾਂ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਜ਼ਰੂਰ ਬੋਲਾਂਗੇ। ਜਿਵੇਂ ਕੱਲ੍ਹ ਵਾਲੇ ਨਾਮ ਨੇ ਜੀ, ਉਹ ਆਪਾਂ ਅੱਜ ਵਾਲੇ ਬਲੌਗ ਦੇ ਵਿੱਚ ਬੋਲ ਦਿੱਤੇ ਨੇ, ਅੱਜ ਵਾਲੇ ਕੱਲ੍ਹ ਵਾਲੇ ਵਿੱਚ ਬੋਲਾਂਗੇ। ਤੇ ਬਾਕੀ ਕੋਈ ਗੱਲ ਨਹੀਂ ਜੀ ਭੈਣੋ, ਸੌਰੀ ਜੇ ਤੁਹਾਤੋਂ ਕਿਸੇ ਦਾ ਨਾਮ ਬੋਲਣ ਕੋਈ ਰਹਿ ਗਿਆ ਹੋਵੇ ਮੈਥੋਂ, ਮੈਨੂੰ ਛੋਟੀ ਭੈਣ ਸਮਝ ਕੇ, ਵੱਡੀ ਭੈਣ ਸਮਝ ਕੇ ਮਾਫ ਕਰਨਾ ਜੀ। ਤੇ ਚਲੋ ਜੀ, ਟਾਈਮ ਕਾਫੀ ਹੋ ਗਿਆ, ਮੇਰੀ ਸਬਜ਼ੀ ਰੱਖੀ ਹੋਈ ਹੈ ਕੱਦੂ ਦੀ, ਤੇ ਅੱਜ ਥੋੜ੍ਹਾ ਜਿਹਾ ਸਰੀਰ ਬੜਾ ਥਕਾਵਟ ਜਿਹੀ ਮਹਿਸੂਸ ਕਰ ਰਿਹਾ ਹਾਂ। ਤੇ ਕਰ ਦਿਓ ਵੀਡੀਓ ਨੂੰ ਅੱਗੇ ਸ਼ੇਅਰ, ਲਾਈਕ, ਕਮੈਂਟ ਕਰਕੇ ਦੱਸਿਓ ਵੀਡੀਓ ਕਿਵੇਂ ਦੀ ਲੱਗੀ। ਤੇ ਆਰਕੇ ਬੁਟੀਕ ਨੂੰ ਵੀ ਫੋਲੋ ਕਰੋ ਜੀ, ਉੱਥੇ ਸਬਸਕ੍ਰਾਈਬ ਕਰੋ, ਉੱਥੇ ਆਪਣੇ ਬਹੁਤ ਸੋਹਣੇ ਪ੍ਰਿੰਟ, ਕਲਰ, ਡਿਜ਼ਾਈਨ ਪਾਏ ਹੋਏ ਨੇ ਜੀ ਸੂਟਾਂ ਦੇ। ਤੇ ਇੰਸਟਾਗ੍ਰਾਮ ਦੀ ਆਈਡੀ ਹੈ ਜੀ ਰਾਜਵਿੰਦਰ ਸਿੱਧੂ 955, ਉਹਨੂੰ ਵੀ ਤੁਸੀਂ ਫੋਲੋ ਕਰੋ। ਚਲੋ ਜੀ, ਕੱਲ੍ਹ ਨੂੰ ਮਿਲਦੇ ਹਾਂ ਨਵੇਂ ਵਲੌਗ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।